ਸਿਸਟਮ ਵਿਗੜ ਗਿਆ। ਸਾਧ ਸੰਗਤ ਜੀ, ਗੁੱਸਾ ਨਾ ਮਨਾਇਓ। ਜੇ ਭਾਰਤ ਦੇਸ਼ ਵਿੱਚੋਂ, ਖਾਸ ਕਰਕੇ ਇੱਥੋਂ ਹੌਲੀ ਹੌਲੀ ਬੱਚਾ ਵਿਦੇਸ਼ ਨੂੰ ਰੁਖ ਕਰ ਰਿਹਾ ਹੈ ਨਾ, ਵੱਡੀ ਮੱਛੀ ਛੋਟੀ ਮੱਛੀ ਨੂੰ ਖਾ ਰਹੀ ਹੈ। ਬਾਬੇ ਨੇ ਆਖਿਆ ਸੀ ਨਾ ਭਾਈ, ਕਰਪਸ਼ਨ ਨਹੀਂ, ਬੇਈਮਾਨੀ ਨਹੀਂ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਹਾਂ ਪਰੈ ਜਾਂ ਮੁਰਦਾਰ ਨਾ ਖਾਏ। ਹਿੰਦੂ ਵੀਰ ਵਾਸਤੇ ਗਾਂ ਖਾਣਾ ਪਾਪ ਹੈ, ਮੁਸਲਮਾਨ ਭਰਾ ਲਈ ਸੂਰ ਖਾਣਾ ਪਾਪ ਹੈ। ਪਰ ਮੇਰੇ ਹਜ਼ੂਰ ਨੇ ਬੁਲੰਦੀ ਵਿੱਚ ਇਹ ਗੱਲ ਕਹੀ, ਜੇ ਤੁਸੀਂ ਦੋਵੇਂ ਦੂਜੇ ਦਾ ਹੱਕ ਖਾ ਰਹੇ ਹੋ, ਬੇਈਮਾਨੀ ਕਰ ਰਹੇ ਹੋ, ਤੇ ਮੁਸਲਮਾਨ ਭਰਾ ਸੂਰ ਖਾ ਰਿਹਾ ਤੇ ਹਿੰਦੂ ਭਰਾ ਸਾਡਾ ਗਾਂ ਦਾ ਮਾਸ ਖਾ ਰਿਹਾ। ਕਿਸੇ ਦਾ ਹੱਕ ਖਾਣਾ ਨਹੀਂ, ਸੱਚੀ ਸੁੱਚੀ ਕਿਰਤ ਕਰ। ਤੇ ਗੁਰੂ ਕੇ ਸਿੱਖੋ, ਇਹ ਸਿੱਖ ਤੇ ਵੀ ਇੰਨਾ ਢੁਕਦਾ ਹੈ। ਇਹ ਨਹੀਂ ਮੈਂ ਗਾਤਰਾ ਪਾ ਕੇ, ਕਿਰਪਾਨ ਪਾ ਕੇ, ਅੰਮ੍ਰਿਤ ਛਕ ਕੇ ਬੇਈਮਾਨੀਆਂ ਕਰੀ ਜਾਵਾਂ, ਮੈਨੂੰ ਲਾਇਸੈਂਸ ਮਿਲ ਗਿਆ। ਨਹੀਂ, ਵਿਹਾਰ ਇਹੋ ਜਿਹਾ ਬਣਾ ਕੇ ਜਾਓ ਜਦੋਂ ਅਸੀਂ ਦੁਨੀਆ ਤੋਂ ਜਾਈਏ। ਮੈਂ ਇੱਕ ਬੇਨਤੀ ਕਰਦਾ ਹੁੰਨਾ, ਕਿਸੇ ਦਾ ਮੰਨ ਲਓ ਪਿਤਾ ਚੜ੍ਹਾਈ ਕਰ ਗਿਆ, ਤੁਸੀਂ ਉਹਦੇ ਦੋਸਤਾਂ ਮਿੱਤਰਾਂ ਨੂੰ ਪੁੱਛੋ, ਸਾਡੇ ਡੈਡੀ ਨੇ ਕਿਸੇ ਦਾ ਪੈਸਾ ਦੇਣਾ ਤੇ ਨਹੀਂ ਸੀ? ਲੈਣ ਬਾਰੇ ਪੁੱਛਿਓ ਨਾ ਪੁੱਛਿਓ, ਦੇਣ ਬਾਰੇ ਜ਼ਰੂਰ ਪੁੱਛਿਓ। ਪਰ ਕਈ ਇਦਾਂ ਦੇ ਵਿਹਾਰੀ ਹੁੰਦੇ ਨੇ, ਮੁੜ ਕੇ ਆਂਦੇ ਪਾਪਾ ਜੀ ਕੋਲੋਂ ਲੈ ਲਓ ਜਾ ਕੇ ਜੀ, ਤੁਸੀਂ ਪਾਪਾ ਜੀ ਨੂੰ ਦਿੱਤੇ ਸੀ। ਬੋਲੋ ਭਾਈ। ਕਈ ਕਹਿੰਦੇ ਜੀ ਅਸੀਂ ਤੁਹਾਡੇ ਡੈਡੀ ਨੂੰ ਪੈਸੇ ਦਿੱਤੇ ਸੀ। ਕਹਿੰਦਾ ਭਾਈ ਡੈਡੀ ਕੋਲ ਲੈ ਲਓ, ਉਹ ਤੇ ਹੁਣ ਚੌਥਾ ਵਾ ਪਰਸੋਂ, ਦਸਵੇਂ ਤੇ ਲੈ ਲਿਓ। ਠੀਕ ਹੈ ਜੀ। ਇਹਦਾ ਮਤਲਬ ਵਿਹਾਰ ਖਰਾਬ ਹੋ ਗਿਆ। ਉਸਤਤ ਮਨ ਮੈਂ ਕਰ ਨਿਰੰਕਾਰ। ਜਿਹੜੇ ਲੋਕ ਕਹਿੰਦੇ ਮੈਂ ਰੱਬ ਦਾ ਸਿਮਰਨ ਕਰਨਾ, ਜਿੱਦਣ ਮੇਰਾ ਵਿਹਾਰ ਸਹੀ ਹੋ ਗਿਆ। ਮੈਂ ਗੁਰਦੁਆਰੇ ਨੂੰ ਤੁਰਿਆ ਆਉਂਦਾ ਸੀ, ਉੱਥੇ ਰਾਹ 'ਚ ਕਿਸੇ ਦਾ ਪਰਸ ਡਿੱਗਾ ਸੀ, ਉਹਦੇ ਵਿੱਚ ਪੰਦਰਾਂ ਹਜ਼ਾਰ ਰੁਪਈਆ ਸੀ, ਦੋ ਕ੍ਰੈਡਿਟ ਕਾਰਡ ਸੀ, ਲਾਇਸੈਂਸ ਸੀ। ਆਮ ਬੰਦਾ ਪੈਸੇ ਕੱਢ ਕੇ ਜੇਬ 'ਚ ਪਾ ਲੈਂਦਾ ਹੈ, ਪਰਸ ਪਾੜ ਪੁੜ ਕੇ ਪਰਾਂ ਸੁੱਟਦਾ ਹੈ। ਪਰ ਜੇ ਬੰਦਾ ਲੱਭ ਕੇ ਐਡਰੈਸ ਉਹਦੇ ਘਰ ਦੇਣ ਗਿਆ, ਗੁਰਦੁਆਰੇ ਪਹੁੰਚ ਨਹੀਂ ਸਕਿਆ, ਫਿਰ ਕਾਰੋਬਾਰ ਤੇ ਚਲਾ ਗਿਆ, ਬਾਪੂ ਜੀ ਕਹਿਣਗੇ ਬੰਦਿਆ ਸਮਝ ਲਾ ਤੂੰ ਅੱਜ ਗੁਰਦੁਆਰੇ ਮੱਥਾ ਟੇਕ ਆਇਆ, ਤੂੰ ਨਹੀਂ ਵੀ ਮੇਰੇ ਕੋਲ ਆਇਆ ਨਾ, ਇਹੋ ਉਪਦੇਸ਼ ਤੇ ਮੈਂ ਦੇਣਾ ਸੀ।